ਥੋੜਾ ਸਮਾਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਕੰਵਰ ਗਰੇਵਾਲ ਹੋਰਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਅੱਜ ਦੀ ਰਾਤ ਜਿਹੜੀ ਹੈ ਤੁਸੀਂ ਜਿੱਥੇ-ਜਿੱਥੇ ਵੀ ਦੇਸ਼ ਭਰ ਦੇ ਵਿੱਚ, ਵਿਦੇਸ਼ ਦੇ ਵਿੱਚ, ਕਿਤੇ ਵੀ ਜਿੱਥੇ ਵੀ ਤੁਸੀਂ ਬੈਠੇ ਹੋ, ਉੱਥੇ ਬੈਠ ਕੇ ਅਰਦਾਸ ਬੇਨਤੀ ਕੀਤੀ ਜਾਵੇ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆਮ ਲੋਕ ਹੋਣ, ਲੋਕ ਦੂਰੋਂ ਦਰਾਡਿਓਂ ਅਰਦਾਸ ਬੇਨਤੀ ਕਰਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੋਂ ਦੇਗ ਲੈ ਕੇ ਆ ਰਹੇ ਨੇ ਕਿ Rajvir Jawanda ਜਲਦੀ ਤੋਂ ਜਲਦੀ ਸਿਹਤਯਾਬ ਹੋਣ। ਭਾਵੇਂ ਉਹ ਮਨਕੀਰਤ ਔਲਖ ਹੋਣ, ਉਹਨਾਂ ਦੇ ਵੱਲੋਂ ਵੀ ਇੱਕ ਵੀਡੀਓ ਸਾਂਝੀ ਕੀਤੀ ਗਈ, ਉਹਦੇ ਵਿੱਚ ਕਿਹਾ ਗਿਆ ਕਿ ਪਾਠ ਤੇ ਅਰਦਾਸ ਬੇਨਤੀਆਂ ਦੀ ਬਹੁਤ ਲੋੜ ਹੈ ਇਸ ਸਮੇਂ। ਕੁਝ ਦਿਨ ਪਹਿਲਾਂ ਜਿਹੜਾ ਹੈ, ਚਾਰ ਦਿਨ ਪਹਿਲਾਂ ਜਿਹੜਾ Rajvir Jawanda ਹੋਰਾਂ ਦਾ ਇੱਕ ਦਰਦਨਾਕ ਐਕਸੀਡੈਂਟ ਹੁੰਦਾ, ਜਿਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਇੱਥੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਸ ਵਕਤ Fortis Hospital ਦੇ ਬਾਹਰ ਅਸੀਂ ਖੜੇ ਹਾਂ ਔਰ Rajvir Jawanda ਜੇਰੇ ਇਲਾਜ ਨੇ ਇਸ ਹਸਪਤਾਲ ਦੇ ਵਿੱਚ। ਔਰ ਥੋੜਾ ਸਮਾਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਕੰਵਰ ਗਰੇਵਾਲ ਹੋਰਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਅੱਜ ਦੀ ਰਾਤ ਜਿਹੜੀ ਹੈ ਤੁਸੀਂ ਜਿੱਥੇ-ਜਿੱਥੇ ਵੀ ਦੇਸ਼ ਭਰ ਦੇ ਵਿੱਚ, ਵਿਦੇਸ਼ ਦੇ ਵਿੱਚ, ਕਿਤੇ ਵੀ ਜਿੱਥੇ ਵੀ ਤੁਸੀਂ ਬੈਠੇ ਹੋ, ਉੱਥੇ ਬੈਠ ਕੇ ਅਰਦਾਸ ਬੇਨਤੀ ਕੀਤੀ ਜਾਵੇ, ਪਾਠ ਕੀਤੇ ਜਾਣ। Rajvir Jawanda ਹੋਰਾਂ ਦੇ ਵਾਸਤੇ ਇਸ ਮੌਕੇ ਜਿਹੜੀਆਂ ਨੇ ਅਰਦਾਸ ਬੇਨਤੀਆਂ ਬਹੁਤ ਜ਼ਰੂਰੀ ਨੇ, ਉਹਨਾਂ ਦੇ ਵਾਸਤੇ ਪਾਠ ਬਹੁਤ ਜ਼ਰੂਰੀ ਨੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੇ ਸਿਹਤ ਨੂੰ ਲੈ ਕੇ ਨੇ, ਬਹੁਤ ਸਾਰੀਆਂ ਚੀਜ਼ਾਂ ਠੀਕ ਨੇ, ਬਹੁਤ ਸਾਰੀਆਂ ਚੀਜ਼ਾਂ ਨਹੀਂ ਵੀ ਠੀਕ ਨੇ। ਇਹ ਕੰਵਰ ਗਰੇਵਾਲ ਹੋਣਾ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਉਸ ਵੀਡੀਓ ਦੇ ਵਿੱਚ। ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਭਾਵੇਂ ਉਹ ਮਨਕੀਰਤ ਔਲਖ ਹੋਣ, ਉਹਨਾਂ ਦੇ ਵੱਲੋਂ ਵੀ ਇੱਕ ਵੀਡੀਓ ਸਾਂਝੀ ਕੀਤੀ ਗਈ, ਉਹਦੇ ਵਿੱਚ ਕਿਹਾ ਗਿਆ ਕਿ ਪਾਠ ਤੇ ਅਰਦਾਸ ਬੇਨਤੀਆਂ ਦੀ ਬਹੁਤ ਲੋੜ ਹੈ ਇਸ ਸਮੇਂ। ਸੋ ਅੱਜ ਦੀ ਰਾਤ ਜਿਹੜੀ ਹੈ ਉਹ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ ਉੱਥੇ ਹੀ ਜਿਹੜਾ ਹੈ ਪਾਠ ਕੀਤੇ ਜਾਣ। ਤੁਸੀਂ ਆਪਣੇ ਪਰਿਵਾਰ ਨਾਲ ਬੈਠ ਕੇ ਕਰੋ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਬੈਠ ਕੇ ਅਰਦਾਸ ਬੇਨਤੀਆਂ ਕਰੋ, ਪਾਠ ਕਰੋ। Rajvir Jawanda ਹੋਰਾਂ ਦੀ ਸਿਹਤ ਨੂੰ ਲੈ ਕੇ ਜਿਹੜਾ ਹੈ ਇਸ ਮੌਕੇ ਦੁਆਵਾਂ ਦੀ ਜਿਹੜੀ ਹੈ ਬਹੁਤ ਜ਼ਿਆਦੀ ਜ਼ਰੂਰਤ ਹੈਗੀ ਆ। ਗਾਇਕ ਜਾਰਡਨ ਸੰਧੂ, ਰਣਜੀਤ ਬਾਵਾ, ਬਹੁਤ ਸਾਰੇ ਗਾਇਕਾਂ ਦੇ ਵੱਲੋਂ ਜਿਹੜਾ ਹੈ ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਨੂੰ ਲਗਾਤਾਰ ਸਾਂਝਾ ਕੀਤਾ ਜਾ ਰਿਹਾ ਹੈ। ਕੁਝ ਦਿਨ ਪਹਿਲਾਂ ਜਿਹੜਾ ਹੈ, ਚਾਰ ਦਿਨ ਪਹਿਲਾਂ ਜਿਹੜਾ Rajvir Jawanda ਹੋਰਾਂ ਦਾ ਇੱਕ ਦਰਦਨਾਕ ਐਕਸੀਡੈਂਟ ਹੁੰਦਾ, ਜਿਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਇੱਥੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪਹਿਲਾ ਦਿਨ ਬਹੁਤ ਜ਼ਿਆਦਾ ਟਫ ਸੀਗਾ, ਉਸ ਤੋਂ ਬਾਅਦ ਸਿਚੁਏਸ਼ਨ ਥੋੜੀ ਠੀਕ ਹੁੰਦੀ ਹੈ। ਜਦੋਂ ਉਹਨਾਂ ਦੇ ਮਾਤਾ ਜੀ ਮਿਲਣ ਜਾਂਦੇ ਨੇ ਤਾਂ Rajvir Jawanda ਹੋਰਾਂ ਦੀ ਅੱਖ ਦੇ ਵਿੱਚ ਹੰਝੂ ਵੀ ਆਉਂਦਾ, ਉਹ ਚੀਜ਼ਾਂ ਨੂੰ ਮਹਿਸੂਸ ਕਰਦੇ ਹੋਏ ਨਜ਼ਰ ਆਏ। ਲੇਕਿਨ ਵਿੱਚ ਵਿੱਚ ਸਿਹਤ ਦੇ ਵਿੱਚ ਸੁਧਾਰ ਆਉਂਦਾ ਬਹੁਤ ਸਾਰੇ। ਉਸ ਤੋਂ ਬਾਅਦ ਜਿਹੜਾ ਐਮ ਆਰ ਆਈ ਹੋਏ, ਸੀ ਟੀ ਸਕੈਨ ਹੋਏ, ਉਹਦੇ ਵਿੱਚ ਜਿਹੜਾ ਅੱਜ ਮੈਡੀਕਲ ਬੁਲੇਟਿਨ ਆਇਆ ਉਹਦੇ ਵਿੱਚ ਵੀ ਇਹੀ ਕਿਹਾ ਗਿਆ ਕਿ ਜਿਹੜਾ ਹੈ ਵੈਂਟੀਲੇਟਰ ਤੇ ਹੀ ਨੇ। ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਸੁਧਾਰ ਆਇਆ, ਲੇਕਿਨ ਬਹੁਤ ਸਾਰੀਆਂ ਚੀਜ਼ਾਂ ਹਾਲੇ ਉਹਨਾਂ ਦੇ ਵਿੱਚ ਸੁਧਾਰ ਆਉਣ ਨੂੰ ਲੰਬਾ ਸਮਾਂ ਲੱਗ ਸਕਦਾ ਹੈ। ਉਸ ਤੋਂ ਬਾਅਦ ਸ਼ਾਮ ਦੇ ਵੇਲੇ ਜਦੋਂ ਅਪਡੇਟ ਆਉਂਦੀ ਹੈ ਤਾਂ ਉਸ ਤੋਂ ਬਾਅਦ ਇੱਕ ਵੀਡੀਓ ਜਾਰੀ ਹੁੰਦੀ ਹੈ ਹਸਪੀਟਲ ਦੇ ਅੰਦਰ, ਜਿਸ ਵੀਡੀਓ ਦੇ ਵਿੱਚ ਕੰਵਰ ਗਰੇਵਾਲ, ਐਮੀ ਵਿਰਕ, ਬਾਕੀ ਦੇ ਕਲਾਕਾਰ ਜਿਹੜੇ ਕੁਲਵਿੰਦਰ ਬਿੱਲਾ ਲਗਾਤਾਰ ਇੱਥੇ ਬਣੇ ਹੋਏ ਨੇ, ਕਿਉਂਕਿ ਇਹ ਜਿਹੜਾ ਭਾਈਚਾਰਾ ਹੈ ਇਹਨਾਂ ਦਾ ਆਪਸੀ ਬਹੁਤ ਪਿਆਰ ਆ, ਬਹੁਤ ਨੇੜਤਾ ਹੈ ਪਰਿਵਾਰ ਦੇ ਨਾਲ। ਇਸ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਸਾਰੇ ਹੀ ਕਲਾਕਾਰ ਹੋਣ, ਭਾਵੇਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆਮ ਲੋਕ ਹੋਣ, ਲੋਕ ਦੂਰੋਂ ਦਰਾਡਿਓਂ ਅਰਦਾਸ ਬੇਨਤੀ ਕਰਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੋਂ ਦੇਗ ਲੈ ਕੇ ਆ ਰਹੇ ਨੇ ਕਿ Rajvir Jawanda ਜਲਦੀ ਤੋਂ ਜਲਦੀ ਸਿਹਤਯਾਬ ਹੋਣ। ਸੋ ਫਿਲਹਾਲ ਦੇ ਲਈ ਜਿਹੜੀ ਅਪਡੇਟ ਹੈਗੀ ਉਹ ਇਹੀ ਹੈ ਕਿ ਅੱਜ ਦੀ ਰਾਤ ਜਿਹੜੀ ਹੈ ਸਾਰਿਆਂ ਦੇ ਵੱਲੋਂ ਇਹੀ ਅਪੀਲ ਕੀਤੀ ਗਈ ਹੈ ਕਿ ਅੱਜ ਦੀ ਰਾਤ ਦੇ ਵਿੱਚ ਜਿਹੜਾ ਹੈ Rajvir Jawanda ਹੋਰਾਂ ਨੂੰ ਬਹੁਤ ਸਾਰੀਆਂ ਅਰਦਾਸ ਬੇਨਤੀਆਂ ਜਿਹੜੀਆਂ ਨੇ ਉਹ ਕੀਤੀਆਂ ਜਾਣ ਸੰਗਤ ਦੇ ਵੱਲੋਂ। ਉਹਨਾਂ ਨੂੰ ਬਹੁਤ ਸਾਰੀਆਂ ਦੁਆਵਾਂ ਦੀ ਲੋੜ ਹੈ। ਜਿੱਥੇ ਕਹਿੰਦੇ ਨੇ ਦਵਾ ਨਹੀਂ ਕੰਮ ਕਰਦੀ, ਉੱਥੇ ਦੁਆ ਕੰਮ ਕਰਦੀ ਹੈ। ਸੋ ਦਵਾਈ ਕੰਮ ਕਰੇ ਨਾ ਕਰੇ, ਲੇਕਿਨ ਜਿਹੜੀ ਲੋਕਾਂ ਦੇ ਵੱਲੋਂ ਕੀਤੀ ਦੁਆ ਹੁੰਦੀ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਅਸਰ ਕਰਦੀ ਹੈ। ਜਿੱਥੇ ਇੰਨੇ ਸਮੇਂ ਤੋਂ ਲੋਕ ਅਰਦਾਸਾਂ ਕਰ ਰਹੇ ਨੇ ਬੀਤੇ ਕੁਝ ਦਿਨਾਂ ਤੋਂ, ਤਾਂ ਉਹਨਾਂ ਦਾ ਅਸਰ ਦੇਖਣ ਨੂੰ ਜ਼ਰੂਰ ਮਿਲਿਆ। ਲੇਕਿਨ ਅੱਜ ਦੀ ਰਾਤ ਵੀ ਜਿਹੜੀ ਹੈ ਉਹ ਸਾਰਿਆਂ ਦੇ ਵੱਲੋਂ, ਪਰਿਵਾਰ ਦੇ ਵੱਲੋਂ, ਉਹਨਾਂ ਦੇ ਦੋਸਤਾਂ ਮਿੱਤਰਾਂ ਦੇ ਵੱਲੋਂ ਇਹੀ ਅਪੀਲ ਕੀਤੀ ਗਈ ਹੈ ਕਿ ਅਰਦਾਸ ਬੇਨਤੀਆਂ ਕਰੋ, ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਪਾਠ ਜਿਹੜਾ ਉਹ ਕੀਤਾ ਜਾ ਸਕਦਾ ਹੈ ਤੇ ਅੱਜ ਉਹਨਾਂ ਨੂੰ ਬਹੁਤ ਸਾਰੀਆਂ ਦਵਾਵਾਂ ਦੀ ਜਿਹੜੀ ਲੋੜ ਹੈ। ਸੋ ਇਸ ਮੌਕੇ Fortis Hospital ਦੇ ਬਾਹਰ ਅਸੀਂ ਮੌਜੂਦ ਹਾਂ ਔਰ Rajvir Jawanda ਹੋਰਾਂ ਦੀ ਸਿਹਤ ਵਿੱਚ ਕਾਫੀ ਸੁਧਾਰ ਆਇਆ ਹੈ, ਲੇਕਿਨ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਸੁਧਾਰ ਆਉਣਾ ਬਾਕੀ ਹੈ। ਸੋ ਇਸ ਮੌਕੇ ਉਹਨਾਂ ਨੂੰ ਜਿਹੜਾ ਹੈ ਬਹੁਤ ਸਾਰੀਆਂ ਦਵਾਵਾਂ ਦੀ ਲੋੜ ਹੈ। ਪਲ ਪਲ ਦੀ ਅਪਡੇਟ ਅਸੀਂ ਤੁਹਾਨੂੰ ਦਿੰਦੇ ਰਵਾਂਗੇ। ਤੁਸੀਂ ਦੇਖਦੇ ਰਹੋ Rozana Spokesman.